ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹੋ ਜਿਹੇ ਸ਼ਖਸ ਦੇ ਬਾਰੇ ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ Lottery ਦੇ ਸਿਸਟਮ ਨੂੰ, Lottery ਦੇ ਇਨਾਮ ਕੱਢਣ ਦੇ ਤਰੀਕੇ ਨੂੰ ਇਸ ਤਰ੍ਹਾਂ ਸਮਝ ਲਿਆ, ਇਸ ਤਰ੍ਹਾਂ ਉਸ ਚੀਜ਼ ਦੇ ਉੱਤੇ ਅਧਿਐਨ ਕੀਤਾ, ਇਸ ਤਰ੍ਹਾਂ ਉਸ ਚੀਜ਼ ਦੇ ਉੱਤੇ ਜੋ ਦਿਮਾਗ ਲੜਾਇਆ ਕਿ ਉਹ Lottery ਦਾ ਬੇਤਾਜ ਬਾਦਸ਼ਾਹ ਬਣ ਗਿਆ। ਬਿਲਕੁਲ ਗੱਲ ਕਰ ਰਹੇ ਹਾਂ ਇੱਕ ਜੋ ਰੋਮਾਨੀਆ ਦੇ ਬੰਦੇ ਦੀ, ਇੱਕ ਅਕਾਊਂਟੈਂਟ ਸੀ ਜਿਸ ਨੇ ਜੋ ਆਪਣੀ ਜ਼ਿੰਦਗੀ 'ਚ ਕੋਈ ਮਾੜਾ ਕੰਮ ਕਰਨਾ ਨਹੀਂ ਚਾਹਿਆ। ਇਸ ਕਰਕੇ ਉਸਨੇ ਸੋਚਿਆ ਕਿ ਕਿਉਂ ਨਾ Lottery ਪਾਈ ਜਾਵੇ। ਬਿਲਕੁਲ ਜਦੋਂ ਉਸਦੇ ਦਿਲ ਵਿੱਚ ਆਇਆ ਕਿ Lottery ਪਾਈ ਜਾਵੇ ਤਾਂ ਉਸਨੇ ਕੀ ਕੀਤਾ, ਆਪਣੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਤਰੀਕਾ ਅਜ਼ਮਾਇਆ। ਉਸਨੇ Lottery ਨਿਕਲਣ ਦੇ ਸਿਸਟਮ ਨੂੰ ਇੰਨੇ ਕੁ ਧਿਆਨ ਦੇ ਨਾਲ ਸਟੱਡੀ ਕੀਤਾ, ਉਸਦੇ ਐਲਗੋਰਿਦਮ ਨੂੰ ਸਮਝਿਆ, ਉਸਦੇ ਸਿਸਟਮ ਦੇ ਵਿੱਚ ਵੜ ਗਿਆ। ਕਹਿ ਸਕਦੇ ਹਾਂ ਕਿ ਆਪਣੇ ਮੈਥ ਦੀ ਕਾਬਲੀਅਤ ਦੇ ਨਾਲ ਉਸਨੇ ਇੰਨਾ ਕੁ ਅਧਿਐਨ ਕੀਤਾ ਕਿ ਉਸ ਨੂੰ Lottery ਦਾ ਹੈਕਰ ਕਹਿਣ ਲੱਗ ਗਏ। ਬਿਲਕੁਲ, ਸੋ ਉਸਨੇ ਜੋ ਇਹ ਅਧਿਐਨ ਕੀਤਾ ਵੈ, ਜਿਸ ਦੇ ਵਿੱਚ ਉਸਨੇ ਸਮਝਿਆ ਕਿ ਕਿਸ ਤਰ੍ਹਾਂ Lottery ਨਿਕਲਦੀ ਹੈ, ਕਿਸ ਤਰ੍ਹਾਂ ਇਨਾਮ ਨੇ, ਕਿਸ ਐਲਗੋਰਿਦਮ ਤੇ ਜੋ ਅੱਖਰ ਆਉਂਦੇ ਨੇ। ਸੋ ਉਸਨੇ ਆਪਣੀ ਸਾਰੀ ਸਟੱਡੀ ਦਾ ਇਸ ਤਰ੍ਹਾਂ ਇਸਤੇਮਾਲ ਕੀਤਾ ਕਿ ਜੋ ਉਸਨੇ ਜਦੋਂ ਪਹਿਲੀ ਵਾਰੀ Lottery ਪਾਈ ਤਾਂ ਉਹਦਾ ਪਹਿਲੀ ਵਾਰ ਦੇ ਵਿੱਚ ਹੀ 19,000 ਡਾਲਰ ਦਾ ਇਨਾਮ ਲੱਗ ਗਿਆ। ਬਿਲਕੁਲ, ਜੋ ਇਹ ਇਨਾਮ ਹੈ ਜੋ 1960 ਤੋਂ 1990 ਦੇ ਸਮੇਂ ਤੋਂ ਰਹਿਣ ਲੱਗਦਾ ਵੈ, ਜਦੋਂ ਕਿ ਜੋ ਡਾਲਰਾਂ ਦੇ ਵਿੱਚ ਇਨਾਮ ਲੱਗਦਾ ਵਾ ਔਰ ਪੈਸਾ ਵੈ, ਇੰਨੀ ਜ਼ਿਆਦਾ ਵੈਲਿਊ ਸੀ ਉਸ ਸਮੇਂ 19,000 ਡਾਲਰ ਦੀ ਕਿ ਉਹ ਵਿਅਕਤੀ ਹੈ ਜੋ ਰੋਮਾਨੀਆ ਤੋਂ ਆਸਟ੍ਰੇਲੀਆ ਦੇ ਵਿੱਚ ਸ਼ਿਫਟ ਹੋ ਜਾਂਦਾ ਵੈ, ਉੱਥੇ ਰਹਿਣ ਲੱਗ ਜਾਂਦਾ ਵੈ। ਸੋ ਇਸ ਦੇ ਨਾਲ ਹੀ ਕੀ ਹੁੰਦਾ ਵੈ ਕਿ ਜਿਹੜਾ ਵਿਅਕਤੀ ਹੈ ਉਹ ਇਸ ਸਿਸਟਮ ਨੂੰ ਅੱਗੇ ਵੀ ਜਾਰੀ ਰੱਖਦਾ ਵਾ। ਉਹ ਸੋਚਦਾ ਵੈ ਕਿ ਕਿਉਂ ਨਾ ਇਸ ਨੂੰ ਅੱਗੇ ਵੀ ਜਾਰੀ ਕੀਤਾ ਜਾ ਸਕੇ। ਆਪਣੀ ਸਟੱਡੀ ਹੈ, ਉਸ ਦੇ ਫਾਰਮੂਲੇ ਨੇ, ਐਲਗੋਰਿਦਮ ਹੈ, ਉਸ ਨੂੰ ਇੰਨੇ ਜੋ ਧਿਆਨ ਦੇ ਨਾਲ ਉਸ ਨੂੰ ਫੋਲੋ ਕਰਦਾ ਵਾ, ਉਸ ਦੇ ਵਿੱਚ ਗਿਆਨ ਹਾਸਲ ਕਰਦਾ ਕਿ ਸਮੇਂ ਦੇ ਵਿੱਚ ਕੀ ਹੁੰਦਾ ਵਾ ਕਿ ਵਿਅਕਤੀ ਪੂਰੇ ਤਰੀਕੇ ਦੇ ਨਾਲ ਨਿਪੁੰਨ ਹੋ ਜਾਂਦਾ ਵਾ ਔਰ ਜੋ ਦੂਸਰਾ, ਤੀਸਰਾ, ਚੌਥਾ ਇਨਾਮ ਉਹਦੇ ਲਈ ਕੁਝ ਵੀ ਨਹੀਂ ਰਹਿੰਦਾ। ਆਪਣੇ ਦਿਮਾਗ ਦੇ ਨਾਲ, ਮੈਥ ਦੀ ਤਾਕਤ ਦੇ ਨਾਲ, ਆਪਣੀ ਪੜ੍ਹਾਈ ਦੇ ਨਾਲ ਇੱਕ ਇਸ ਤਰ੍ਹਾਂ ਦਾ ਐਲਗੋਰਿਦਮ ਜੋ ਸਿੱਖ ਲੈਂਦਾ ਵਾ, ਉਹ ਫਾਰਮੂਲਾ ਸਿੱਖ ਲੈਂਦਾ ਕਿ ਅੱਜ ਵੀ ਲੋਕ ਉਹਦਾ ਅਧਿਐਨ ਕਰਦੇ ਨੇ ਤਾਂ ਕਿ ਉਹ Lottery ਦੇ ਬੇਤਾਜ ਬਾਦਸ਼ਾਹ ਬਣ ਸਕਣ। ਸੋ ਅਸੀਂ ਵੀ ਕੋਸ਼ਿਸ਼ ਕੀਤੀ ਬਿਲਕੁਲ ਉਸ ਦੇ ਐਲਗੋਰਿਦਮ ਨੂੰ ਸਮਝਣ ਦੀ, ਜੋ ਉਹਨਾਂ ਦੇ ਫਾਰਮੂਲੇਜ਼ ਨੇ, ਫਾਰਮੂਲੇਜ਼ ਨੂੰ ਦੇਖਣ ਦੀ, ਪਰ ਇੱਕ ਜੋ ਵੱਡੇ ਮੈਥਮੈਟੀਸ਼ੀਅਨਸ ਦੀ ਜੋ ਇਹ ਤਰੀਕਾ ਸੀ ਕਰਨ ਦਾ, ਅਸੀਂ ਉਸ ਦੇ ਵਿੱਚ ਬਿਲਕੁਲ ਇੱਕ ਆਮ ਆਦਮੀ ਵੀ ਜਿਹੜਾ ਵੀ ਹੋਊਗਾ ਉਸ ਨੂੰ ਨਹੀਂ ਸਮਝ ਪਾਊਗਾ। ਔਰ ਇੰਨਾ ਜਟਿਲ ਤਰੀਕੇ ਦੇ ਨਾਲ ਉਸਨੇ, ਵਿਅਕਤੀ ਨੇ ਜੋ Lottery ਨੂੰ ਹੈਕ ਕਰ ਲਿਆ, ਕਰੈਕ ਕਰ ਲਿਆ, Lottery ਜਿੱਤਣ ਦਾ ਤਰੀਕਾ ਜੋ ਉਸ ਨੂੰ ਇਸ ਤਰੀਕੇ ਦੇ ਨਾਲ ਉਹਨੇ ਸਮਝ ਲਿਆ ਕਿ ਉਸ ਦਾ ਹਰ ਇਨਾਮ, ਹਰ ਜੋ ਨੰਬਰ, ਹਰ Lottery ਸਟੀਕ ਨਿਕਲਣ ਲੱਗ ਗਈ ਸੀ।
ਜੋ ਲੋਕ ਨੇ, ਲੋਟਰੀ ਕੱਢਣ ਵਾਲੀ ਕੰਪਨੀਆਂ ਵੀ ਉਸ ਤੋਂ ਪਰੇਸ਼ਾਨ ਹੋ ਗਈ ਸੀ, ਕਿਸ ਤਰ੍ਹਾਂ ਇਹ ਵਿਅਕਤੀ ਹੈ ਜੋ ਇੰਨਾ ਸਟੀਕ ਅਨੁਮਾਨ ਲਗਾ ਸਕਦਾ ਵਾ। ਪਰ ਜੋ ਵਿਅਕਤੀ, ਉਸ ਦਾ ਕਹਿਣਾ ਸੀ ਕਿ ਉਹ ਅਨੁਮਾਨ ਨਹੀਂ ਲਗਾਉਂਦਾ, ਇਹ ਉਸ ਦੀ ਐਲਗੋਰਿਦਮ ਹੈ, ਉਸ ਦੇ ਫਾਰਮੂਲੇ ਨੇ, ਉਹਦੀ ਪੜ੍ਹਾਈ ਹੈ ਔਰ ਇੱਕ ਮੈਥ ਦੇ ਵਿੱਚ ਅੱਖਰਾਂ ਦੀ ਖੇਡ ਹੈ, ਜਿਸ ਨੂੰ ਉਹ ਹੁਣ ਬਿਹਤਰੀਨ ਤਰੀਕੇ ਦੇ ਨਾਲ ਖੇਡ ਸਕਦਾ ਹੈ। ਬਿਲਕੁਲ, ਸੋ ਸ਼ਖਸ ਨੇ ਆਪਣੇ ਸਮੇਂ ਦੌਰਾਨ ਉਹਨੇ ਵੱਡੇ ਵੱਡੇ ਇਨਾਮ ਜਿੱਤੇ, ਪਹਿਲਾ ਇਨਾਮ, ਕਈ ਜੈਕਪੋਟ ਜਿੱਤੇ, ਕਈ ਵੱਡੇ ਵੱਡੇ ਬੰਪਰ ਜਿੱਤੇ, ਲਾਟਰੀਆਂ ਦੇ ਵਿੱਚ ਵਿਜੇਤਾ ਰਿਹਾ ਵਾ। ਸੋ ਉਸ ਵਿਅਕਤੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੋ ਆਪਣੇ ਫਾਰਮੂਲੇ ਦੇ ਨਾਲ ਬਹੁਤ ਕੁਝ ਜਿੱਤਿਆ। ਲੋਕ ਅੱਜ ਵੀ ਉਸ ਦੇ ਫਾਰਮੂਲੇ ਤੇ ਅੱਜ ਰਿਸਰਚ ਕਰਨੀ ਚਾਹੁੰਦੇ ਨੇ, ਅੱਜ ਤੱਕ ਜੋ ਉਸ ਦਾ ਫਾਰਮੂਲਾ ਵਾ ਉਸ ਨੂੰ ਅਜ਼ਮਾਉਣਾ ਚਾਹੁੰਦੇ ਨੇ ਕਿ ਕਿਸ ਤਰ੍ਹਾਂ ਉਹ ਜੋ ਲੋਟਰੀ ਦਾ ਬੇਤਾਜ ਬਾਦਸ਼ਾਹ ਬਣ ਗਿਆ ਸੀ। ਔਰ ਖਾਸ ਗੱਲ ਇਹ ਸੀ ਕਿ ਇਸ ਦੇ ਵਿੱਚ ਉਸਨੇ ਕਿਸੇ ਵੀ ਤਰ੍ਹਾਂ ਦਾ ਇਲੀਗਲ ਕੰਮ ਨਹੀਂ ਕੀਤਾ ਸੀ। ਉਸਨੇ ਜੋ ਵੀ ਕੰਮ ਕੀਤਾ ਸੀ, ਬਿਲਕੁਲ ਇੱਕ ਲੀਗਲ ਤਰੀਕੇ ਦੇ ਨਾਲ ਸੀ, ਇੱਕ ਲੀਗਲ ਜੋ ਸਿਸਟਮ ਸੀ ਜਿਸ ਦੇ ਨਾਲ ਉਹ ਲੋਟਰੀ ਨੂੰ ਕਰੈਕ ਕਰਦਾ ਸੀ ਆਪਣੀ ਮੈਥ ਦੀ ਸਕਿੱਲਸ ਦੇ ਨਾਲ, ਆਪਣੀ ਮੈਥ ਦੀ ਪਾਵਰ ਦੇ ਨਾਲ, ਫਾਰਮੂਲਿਆਂ ਦੀ ਵਰਤੋਂ ਕਰਕੇ, ਐਲਗੋਰਿਦਮ ਨੂੰ ਸਮਝ ਕੇ, ਲੋਟਰੀ ਦੇ ਅੱਖਰਾਂ ਦੇ ਨਾਲ ਖੇਡ ਕੇ ਉਸਨੇ ਆਪਣੇ ਆਪ ਨੂੰ ਲੋਟਰੀ ਦਾ ਬੇਤਾਜ ਬਾਦਸ਼ਾਹ ਬਣਾ ਲਿਆ ਸੀ। ਸੋ ਇਦਾਂ ਦੀਆਂ ਹੀ ਹੋਰ ਅਪਡੇਟਸ ਦੇ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।